ਸੂਹੀ ਮਹੱਲਾ ਤੀਜਾ। ਹਰ ਹਰੇ ਹਰ ਗੁਣ ਗਾਵਹੁ।
ਹੇ ਭਾਈ, ਜੋ ਸਾਰਿਆਂ ਨੂੰ ਹਰੇ ਕਰਨ ਵਾਲਾ ਹੈ, ਜਿਨ ਪਹਿਲਾਂ ਬ੍ਰਹਮਾ ਨੂੰ ਵੀ ਹਰੇ ਭਰੇ ਕੀਤਾ ਹੈ, ਫਿਰ ਸ਼ਿਵ ਜੀ, ਵਿਸ਼ਨੂੰ ਆਦਿਕ ਜਿਸ ਨੇ ਆਪਦੀ ਹਰਿਆਵਲਤਾ ਚੇਤਨ ਸੱਤਾ ਨਾਲ ਪ੍ਰਗਟ ਕੀਤੇ ਹੈ। ਹਰ ਹਰੇ,
ਹਰ ਹਰੇ ਹਰ ਗੁਣ ਗਾਵਹੁ।
ਉਹ ਹਰੀ ਸਾਰਿਆਂ ਦੇ ਹਿਰਦਿਆਂ ਨੂੰ ਹਰੇ ਕਰਨ ਵਾਲਾ, ਇੰਦਰੀਆਂ ਨੂੰ ਹਰੇ ਕਰਨ ਵਾਲਾ, ਮਨ ਬੁੱਧ ਆਦਿਕਾਂ ਨੂੰ ਹਰੇ ਕਰਨ ਵਾਲਾ, ਉਸ ਹਰੀ ਦੇ ਗੁਣਾਂ ਨੂੰ ਗਾਉਣਾ ਕਰੋ।
ਹਰ ਗੁਰਮੁਖੇ ਪਾਏ RAM।
ਉਹ ਹਰੀ ਦੇ ਤਾਈਂ ਗੁਰਮੁਖਾਂ ਦੀ ਸੰਗਤ ਕਰਕੇ RAM ਹੇ ਭਾਈ ਪਾਈ ਦਾ ਹੈ।
ਅਨ ਦਿਨੋ ਸ਼ਬਦ ਰਵਹੁ।
ਮਹਾਰਾਜ ਗੁਰਮੁਖ ਕਿਹੜੇ ਲੱਭੀਏ? ਮਹਾਰਾਜ ਕਹਿੰਦੇ ਰਾਤ ਦਿਨ ਸ਼ਬਦ ਨੂੰ ਉਚਾਰੋ, ਤੁਸੀਂ ਗੁਰਮੁਖ ਬਣ ਜਾਓਗੇ।
ਅਨਹਦ ਸ਼ਬਦ ਵਜਾਏ RAM।
ਅਨਹਦ ਹੱਦ ਤੋਂ ਰਹਿਤ ਇੱਕ ਰਾਸ, ਮਹਾਰਾਜ ਸ਼ਬਦ ਜਦੋਂ ਪ੍ਰਗਟ ਹੋਵੇਗਾ ਅੰਦਰ ਜਪਾ ਜਾਪ ਨਾ ਵਿਸਰੇ, ਆਦਿ ਜੁਗਾਦ ਸਮਾਏ, ਇਹ ਵਜਾਉਣਾ ਕਰੋਗੇ ਇੱਕ ਰਸ।
ਅਨਹਦ ਸ਼ਬਦ ਵਜਾਏ ਹਰ ਜੀਉ ਘਰ ਆਏ।
ਅਨਹਦ ਹੱਦ ਤੋਂ ਰਹਿਤ ਜਦੋਂ ਸ਼ਬਦ ਅੰਦਰ ਵੱਜਿਆ ਆ ਨਾ, ਉਸ ਵੇਲੇ ਹਰੀ ਆਪ ਹੀ ਘਰ ਹਿਰਦੇ ਚ ਆ ਕੇ ਪ੍ਰਗਟ ਹੋ ਜਾਂਦਾ ਹੈ।
ਹਰ ਗੁਣ ਗਾਵਹੁ ਨਾਰੀ।
ਹੇ ਮਹਾਤਮਾ ਰੂਪੀ ਨਾਰੀਓ, ਹਰੀ ਦੇ ਗੁਣਾਂ ਨੂੰ ਗਾਉਣਾ ਕਰੋ ਸਖੀਓ।
ਅਨ ਦਿਨ ਭਗਤ ਕਰਹਿ ਗੁਰ ਆਗੈ।
ਸਤਿਗੁਰਾਂ ਦੀ ਆਗਿਆ ਵਿੱਚ ਚੱਲੀਏ, ਗੁਰਾਂ ਦੇ ਅੱਗੇ ਸਨਮੁਖ ਹੋ ਕੇ ਰਾਤ ਦਿਨੇ ਭਗਤੀ ਕਰੀਏ।
ਸਾ ਧਨ ਕੰਤ ਪਿਆਰੀ।
ਸਾਓ ਜਗਿਆਸੂ ਰੂਪ ਇਸਤਰੀ ਵਾਹਿਗੁਰੂ ਪਤੀ ਨੂੰ ਪਿਆਰੀ ਹੈ, ਭਾਸ਼ ਬਿਰਤੀ ਸਾਖੀ ਚੇਤਨ ਨੂੰ ਪਿਆਰੀ ਹੈ।
ਗੁਰ ਕਾ ਸ਼ਬਦ ਵਸਿਆ ਘਟ ਅੰਤਰ।
ਜਿਨ੍ਹਾਂ ਦੇ ਹਿਰਦੇ ਦੇ ਅੰਦਰ ਸਤਿਗੁਰਾਂ ਦਾ ਅੰਮ੍ਰਿਤ ਸ਼ਬਦ ਵਸ ਗਿਆ ਹੈ, ਉਹ ਤਾਂ ਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਬ੍ਰਹਮ ਵਿੱਚ ਭੇਦ ਹੋ ਕੇ ਸੋਭਨੀਕ ਹੋਏ ਹਨ।
ਤੇ ਜਨ ਸ਼ਬਦ ਸੁਹਾਏ। ਨਾਨਕ ਤਿਨ ਘਰ ਸਦ ਹੀ ਸੋਹਿਲਾ।
ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਘਰ ਹਿਰਦੇ ਵਿੱਚ ਸਦਾ ਹੀ ਆਨੰਦ ਹੈ, ਸੋਹਲਾ ਵਾਹਿਗੁਰੂ ਦਾ ਜਸ ਦਾ ਉਚਾਰਨ ਹੁੰਦਾ ਹੈ।
ਹਰ ਕਰ ਕਿਰਪਾ ਘਰ ਆਏ।
ਕਿਰਪਾ ਕਰਕੇ ਹਰੀ ਉਹਨਾਂ ਦੇ ਘਰ ਹਿਰਦੇ ਚ ਆ ਕੇ ਸੁਖਿਆਤ ਹੋ ਗਿਆ, ਪ੍ਰਗਟ ਹੋ ਗਿਆ ਹੈ।
ਭਗਤਾ ਮਨ ਆਨੰਦ ਭਇਆ।
ਭਗਤਾਂ ਦੇ ਮਨ ਦੇ ਵਿੱਚ ਆਨੰਦ ਸਰੂਪ ਪ੍ਰਗਟ ਹੋ ਗਿਆ ਹੈ।
ਹਰ ਨਾਮ ਰਹੇ ਲਿਵ ਲਾਏ RAM।
ਆਨੰਦ ਚ ਹੋ ਕੇ ਜਿਉਂ ਜਿਉਂ ਆਨੰਦ ਦਾ ਉਵੇਂ ਮਹਾਰਾਜ ਜੀ ਲਿਵ ਲਾਈ ਬੈਠਦੇ ਆ, ਛੱਡਦੇ ਨਹੀਂ ਕਦੇ ਨਾਮ ਨੂੰ, ਜਿਸ ਨਾਮ ਕਰਕੇ ਦਾਤ ਪ੍ਰਾਪਤ ਹੋਈ ਹੈ, ਲਿਵ ਲਾਈ ਰੱਖਦੇ ਆ। ਰਾਮ ਹੇ ਭਾਈ ਜੀਵਨ ਮੁਕਤ ਦਾ ਆਨੰਦ ਮਾਣਦੇ ਹਨ।
ਗੁਰਮੁਖੀ ਮਨ ਨਿਰਮਲ ਹੋਆ।
ਗੁਰਮੁਖਾਂ ਦੀ ਸੰਗਤ ਕਰਕੇ ਗੁਰਮੁਖਾਂ ਦਾ, ਅਧਿਕਾਰੀਆਂ ਦਾ ਮਨ ਸੁੱਧ ਹੋਇਆ ਹੈ।
ਨਿਰਮਲ ਹਰ ਗੁਣ ਗਾਏ RAM।
ਉਜਲ ਹਰੀ ਦੇ ਗੁਣਾਂ ਨਾਲ ਗਾਉਣੇ ਕਰਕੇ ਸਾਰੀਆਂ ਪਾਪਾਂ ਦੀਆਂ ਮੈਲਾਂ ਲਾਹਤੀਆਂ ਮਹਾਰਾਜ ਦੇ ਨਾਮ ਨੇ।
ਨਿਰਮਲ ਗੁਣ ਗਾਏ ਨਾਮ ਮਨ ਵਸਾਏ।
ਨਿਰਮਲ ਉਜਲ ਮਹਾਰਾਜ ਦੇ ਜਦੋਂ ਗੁਣ ਗਾਏ, ਲਾਲਚ ਲਿਪਸਾ ਤੋਂ ਰਹਿਤ ਹੋ ਕੇ ਹਰੀ ਦੇ ਨਾਮ ਨੂੰ ਮਨ 'ਚ ਵਸਾ ਲਿਆ।
ਹਰ ਕੀ ਅੰਮ੍ਰਿਤ ਬਾਣੀ।
ਇਹ ਹਰੀ ਦੀ ਅਮਰ ਕਰਨ ਵਾਲੀ ਬਾਣੀ ਉਚਾਰਨ ਕਰਦੇ ਹਨ ਅੰਮ੍ਰਿਤ ਰੂਪ।
ਜਿਨ ਮਨ ਵਸਿਆ ਸੇਈ ਜਨ ਨਿਸਤਰੇ।
ਜਿਨ੍ਹਾਂ ਦੇ ਮਨ 'ਚ ਵਸ ਗਿਆ ਉਹ ਭਾਈ ਨਿਸਪਰਪੰਚ ਤੋਂ ਤਰ ਗਏ ਮਹਾਂਪੁਰਖ।
ਘਟ ਘਟ ਸ਼ਬਦ ਸਮਾਣੀ।
ਉਹਨਾਂ ਦੇ ਅੰਦਰ ਇਹ ਪ੍ਰਗਟ ਹੋ ਗਈ ਜੋਤ ਕੇ ਘਟਾਂ ਘਟਾਂ ਸ਼ਬਦ ਦੁਆਰਾ ਜੋਤ ਪਰਮੇਸ਼ਰ ਦੀ ਸਮਾਈ ਹੋਈ ਦਿਸ ਪਈ। ਸ਼ਬਦ ਦੀ ਕਮਾਈ ਦਾ ਐਡਾ ਪ੍ਰਕਾਸ਼ ਹੋਇਆ, ਜਿਸ ਪ੍ਰਕਾਰ ਪਾਰਸ ਨਾਲ ਛੋਹ ਕੇ ਅੱਠੇ ਧਾਤਾਂ ਸੋਨਾ ਬਣ ਜਾਂਦੀਆਂ, ਐ ਸ਼ਬਦ ਪਾਰਸ ਨਾਲ ਸੋਹ ਕੇ ਹਿਰਦੇ ਉਹਨਾਂ ਦੇ ਸੋਨੇ ਦੀ ਨਿਆਈ ਹੋ ਗਏ, ਮਹਾਰਾਜ ਸਰੂਪ ਪ੍ਰਗਟ ਹੋ ਗਿਆ ਉਹਨਾਂ ਦੇ ਅੰਦਰ।
ਤੇਰੇ ਗੁਣ ਗਾਵਹਿ ਸਹਿਜ ਸਮਾਵਹਿ।
ਇਹ ਮਹਾਰਾਜ ਤੇਰੇ ਗੁਣਾਂ ਨੂੰ ਗਾਉਂਦੇ ਐ, ਨਾਲ ਗੁਣ ਵੀ ਗਾਉਂਦੇ ਹੋਰ ਅਧਿਕਾਰੀਆਂ ਨੂੰ ਨਿਹਾਲ ਕਰਨ ਵਾਸਤੇ, ਤੇ ਸੁਤੇ ਛੱਡੇ ਨਹੀਂ ਜਾਂਦੇ ਗੁਣ, ਜਿਨ੍ਹਾਂ ਗੁਣਾਂ ਨੇ ਤੇਰੀ ਪ੍ਰਾਪਤੀ ਕਰਾਈ ਹੈ, ਸਹਿਜੇ ਤੇਰੇ ਸਰੂਪ 'ਚ ਵੀ ਲੀਨ ਹੋਏ ਰਹਿੰਦੇ ਹਨ।
ਸਭ ਦੇ ਮੇਲ ਮਿਲਾਏ।
ਕਿਉਂਕਿ ਸ਼ਬਦ ਕਰਕੇ ਮੇਲ ਤਾਂ ਆਪਦੇ 'ਚ ਮਿਲਾਏ ਹੈ, ਉਹ ਹੋਰਨਾਂ ਨੂੰ ਸ਼ਬਦ ਦੁਆਰਾ ਆਪਦੇ ਮੇਲ 'ਚ ਮਿਲਾਈ ਜਾਂਦੇ ਹਨ।
ਨਾਨਕ ਸਫਲ ਜਨਮ ਤਿਨ ਕੇਰਾ।
ਸਤਿਗੁਰੂ ਨਾਨਕ ਦੇਵ ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਸਫਲਾ ਜਨਮ ਹੈ ਉਹਨਾਂ ਪੁਰਖਾਂ ਦਾ
ਜੇ ਸਤਿਗੁਰ ਹਰ ਮਾਰਗ ਪਾਏ।
ਜਿਹੜੇ ਸਤਿਗੁਰਾਂ ਨੇ ਇਸ ਪ੍ਰਕਾਰ ਵਾਹਿਗੁਰੂ ਦੇ Simran ਦੇ ਮਾਰਗ ਰਸਤੇ 'ਚ ਪਾ ਦਿੱਤੇ।
ਸੰਤ ਸੰਗਤ ਸਿਉ ਮੇਲ ਭਇਆ।
ਸੰਤ ਜਿਨ੍ਹਾਂ ਸਾਸ ਗਰਾਸ ਨਹੀਂ ਵਿਸਰਦਾ, ਉਹਨਾਂ ਦੀ ਸੰਗਤ ਇਕੱਤਰਤਾ ਵਿੱਚ ਮੇਲ ਜਦੋਂ ਹੋਇਆ,
ਹਰ ਹਰ ਨਾਮ ਸਮਾਈ RAM।
ਹੇ ਭਾਈ ਹਰ ਹਰ ਪਰਮੇਸ਼ਰ ਜੋ ਰਾਮ ਆ, ਉਹਦਾ ਨਾਮ ਹਿਰਦੇ 'ਚ ਉਹਨਾਂ ਦੇ ਵੀ ਸਮਾ ਗਿਆ, ਮਸਤੀ ਚੜ੍ਹ ਗਈ।
ਗੁਰ ਕੈ ਸ਼ਬਦ ਸਦ ਜੀਵਨ ਮੁਕਤ ਭਏ।
ਸਤਿਗੁਰਾਂ ਦੇ ਸ਼ਬਦ ਉਪਦੇਸ਼ ਨੂੰ ਕਮਾ ਕੇ ਸਦਾ ਵਾਸਤੇ ਜੀਵਨ ਮੁਕਤ ਹੋ ਗਏ ਹੋ।
ਹਰ ਕੈ ਨਾਮ ਲਿਵ ਲਾਏ RAM।
ਪਰਮੇਸ਼ਰ ਦੇ ਨਾਂ ਦੀ ਬਿਰਤੀ ਨੂੰ ਲਾਈ ਰੱਖਦੇ ਇਹ ਪਿਆਰਿਓ।
ਹਰ ਨਾਮ ਚਿਤ ਲਾਏ ਗੁਰ ਮੇਲ ਮਿਲਾਏ।
ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਚਿੱਤ ਗੁਰਾਂ ਨੂੰ ਲਾਤਾ, ਉਹਨਾਂ ਨੂੰ ਗੁਰੂ ਸਾਹਿਬ ਨੂੰ ਵਾਹਿਗੁਰੂ ਦੇ ਮੇਲ 'ਚ ਮਿਲਾਤਾ ਹੈ।
ਮਨੁਆ ਰਤਾ ਹਰ ਨਾਲੇ।
ਜਦੋਂ ਸਾਧ ਸੰਗਤ ਜੀ ਮਨ ਰੰਗਿਆ ਗਿਆ, ਉਹ ਕਿੱਥੇ ਸੀ ਹਰੀ? ਕਹਿੰਦੇ ਮਨੁਆ ਰਤਾ ਹਰ ਨਾਲੇ। ਜਦੋਂ ਮਨ ਰੰਗਾ ਗਿਆ, ਹਰੀ ਨਾਲ ਹੀ ਪ੍ਰਾਪਤ ਹੋ ਗਿਆ।
ਸੁਖ ਦਾਤਾ ਪਾਇਆ ਮੋਹ ਚੁਕਾਇਆ।
ਜਦੋਂ ਹੁਣ ਜਿਨ੍ਹਾਂ ਪਦਾਰਥਾਂ 'ਚ ਮਨ ਰੰਗਿਆ ਜਾਂਦਾ, ਉਹ ਚੀਜ਼ਾਂ ਕੋਲੇ ਦਿਸਣ ਲੱਗ ਜਾਂਦੀਆਂ। ਇਉਂ ਮਨ ਰੰਗੇ ਤੋਂ ਹਰੀ ਨਾਲ ਹੀ ਪ੍ਰਗਟ ਹੋ ਗਿਆ।
ਸੁਖ ਦਾਤਾ ਪਾਇਆ ਮੋਹ ਚੁਕਾਇਆ।
ਸੁੱਖਾਂ ਦਾ ਦਾਤਾ ਵਾਹਿਗੁਰੂ ਪਾ ਲਿਆ, ਮੋਹ ਸਰੀਰਾਂ ਦਾ ਚੁੱਕ ਦਿੱਤਾ ਅੰਦਰੋਂ।
ਅਨਦਿਨ ਨਾਮ ਸਮਾਲੇ।
ਰਾਤ ਨੇ ਮਹਾਰਾਜ ਦੇ ਨਾਮ ਨੂੰ ਯਾਦ ਕਰਦੇ ਰਹਿੰਦੇ ਹਨ ਪ੍ਰੇਮ ਵਿੱਚ।
ਗੁਰ ਸਬਦੀ ਰਾਤਾ ਸਹਜੇ ਮਾਤਾ।
ਜੋ ਗੁਰਾਂ ਦੇ ਸ਼ਬਦ 'ਚ ਰੰਗਿਆ, ਉਹ ਸੁਤੇ ਮਸਤਾਨਾ ਹੋ ਗਿਆ, ਮਨ ਮਸਤ ਹੋ ਗਿਆ ਹੈ। ਉਹਨਾਂ ਨੂੰ ਅਮਲ, ਸ਼ਰਾਬ, ਫੀਮ, ਸੁੱਖਾ, ਭੰਗ, ਚਾਹ ਨਹੀਂ ਪੀਣੀ ਪੈਂਦੀ, ਹਰ ਵਕਤ ਮਸਤੀ ਚੜ੍ਹ ਗਈ ਹੈ।
ਨਾਮ ਮਨ ਨਾਮ ਮਨ ਵਸਾਏ।
ਅੰਮ੍ਰਿਤ ਨਾਮ ਨੂੰ ਮਨ 'ਚ ਵਸਾ ਲਿਆ ਹੈ।
ਨਾਨਕ ਤਿਨ ਘਰ ਸਦ ਹੀ ਸੋਹਿਲਾ।
ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਘਰ ਹਿਰਦੇ 'ਚ ਸਦਾ ਵਾਹਿਗੁਰੂ ਦਾ ਜਸ ਉਚਾਰਨ ਹੁੰਦਾ, ਸੋਹਿਲਾ ਆਨੰਦ ਰਹਿੰਦਾ
ਜੇ ਸਤਿਗੁਰ ਸੇਵ ਸਮਾਏ।
ਜਿਹੜੇ ਸਤਿਗੁਰਾਂ ਦੀ ਸੇਵਾ ਕਰਕੇ ਵਾਹਿਗੁਰੂ 'ਚ ਸਮਾ ਗਏ, ਲੀਨ ਹੋ ਗਏ ਹਨ ਮਹਾਤਮਾ।
ਬਿਨ ਸਤਿਗੁਰ ਜਗ ਭਰਮ ਭੁਲਾਇਆ।
ਸਤਿਗੁਰਾਂ ਦੇ ਉਪਦੇਸ਼ ਧਾਰੇ ਤੋਂ ਬਿਨਾਂ ਸਾਰਾ ਜਗਤ ਭਰਮ ਨੂੰ ਭੁਲਾ ਦਿੱਤਾ ਹੈ।
ਹਰ ਕਾ ਮਹਿਲ ਨਾ ਪਾਇਆ RAM।
ਹਰੀ ਦਾ ਮਹੱਲ ਜੋ ਸੱਚਖੰਡ ਸਰੂਪ ਹੈ ਅਤੇ ਤੁਰੀਆ ਪਦ ਰੂਪ ਮਹੱਲ ਨੂੰ ਨਹੀਂ ਪਾਉਣਾ ਕੀਤਾ ਰਾਮ ਹੇ ਭਾਈ।
ਗੁਰਮੁਖੇ ਇਕ ਮੇਲ ਮਿਲਾਇਆ।
ਇੱਕ ਗੁਰਮੁਖ ਹਨਗੇ ਜਿਨ੍ਹਾਂ ਨੂੰ ਗੁਰਮੁਖਾਂ ਦੁਆਰਾ ਮੇਲ ਚ ਮਿਲਾ ਲਿਆ ਹੈ ਨਾਮ ਚ।
ਤਿਨ ਕੇ ਦੂਖ ਗਵਾਏ RAM।
ਉਹਨਾਂ ਦੇ ਜੰਮਣ ਮਰਨ ਦੇ ਰਾਮ,
ਤਿਨ ਕੇ ਦੂਖ ਗਵਾਇਆ RAM।
ਉਹਨਾਂ ਦੇ ਦੁੱਖਾਂ ਨੂੰ ਗਵਾਤਾ ਰਾਮ ਪਰਮੇਸ਼ਰ ਹੇ ਭਾਈ।
ਤਿਨ ਕੇ ਦੂਖ ਗਵਾਇਆ ਜਾਂ ਹਰ ਮਨ ਭਾਇਆ।
ਜਦੋਂ ਹਰੀ ਦੇ ਮਨ 'ਚ ਭਾ ਕੇ ਉਹਨਾਂ ਦੁੱਖਾਂ ਨੂੰ ਮੇਟ ਦਿੱਤਾ ਹੈ।
ਸਦਾ ਗਾਵਹਿ ਰੰਗ ਰਾਤੇ।
ਸਦਾ ਵਾਹਿਗੁਰੂ ਦੇ ਪ੍ਰੇਮ 'ਚ ਰਤੇ ਹੋਏ ਮਹਾਰਾਜ ਦੇ ਗੁਣਾਂ ਨੂੰ ਗਾਉਂਦੇ ਹਨ।
ਹਰ ਕੇ ਭਗਤ ਸਦਾ ਜਨ ਨਿਰਮਲ।
ਜੋ ਹਰੀ ਦੇ ਭਗਤ ਹਨ ਸਦਾ ਉਜਲ ਪੁਰਖ ਹਨਗੇ ਜਨ।
ਜੁਗ ਜੁਗ ਸਦ ਹੀ ਜਾਤੇ।
ਜੁਗਾਂ ਜੁਗਾਂ 'ਚੋਂ ਸਦਾ ਹੀ ਜਾਣੇ ਗਏ, ਸੰਸਾਰ ਦੇ ਅੰਦਰ ਵੀ ਲੁਕੇ ਛਿਪੇ ਨਹੀਂ ਹਨ।
ਸਾਚੀ ਭਗਤ ਕਰਹਿ ਦਰ ਜਾਪਹਿ।
ਜਿਹੜੇ ਸੱਚੇ ਦੀ ਭਗਤੀ ਕਰਦੇ ਉਹ ਦਰਗਾਹ 'ਚ ਵੀ ਜਾਣੇ ਜਾਂਦੇ ਹੈ। ਦਰ ਅੰਦਰ ਹੀ ਪਰਮੇਸ਼ਰ ਦੇ ਸਰੂਪ ਦੇ ਵਿੱਚ ਜਾਣੇ ਜਾਂਦੇ, ਤੁਰੀਆ ਪਦ 'ਚ ਸਥਿਤ ਹੋਏ ਹੋਏ।
ਘਰ ਦਰ ਸੱਚਾ ਸੋਈ।
ਉਹਨਾਂ ਦੇ ਘਰ ਦੇ ਦਰ ਵਿੱਚ ਹੀ ਸੱਚਾ ਪਰਮੇਸ਼ਰ ਹੈ। ਘਰ ਸਰੂਪ ਤੇ ਦਰ ਗਿਆਨ, ਸਾਰਿਆਂ ਦੇ ਅੰਦਰ ਸਰੂਪ ਦਾ ਗਿਆਨ ਹੈ, ਸਰੂਪ ਦਾ ਗਿਆਨ ਰੂਪੀ ਦਰ ਹੈ ਤੇ ਘਰ ਸਰੂਪ ਦੀ ਪ੍ਰਾਪਤੀ ਹੈ। ਉਹ ਸੱਚਾ ਹੀ ਸਾਰਿਆਂ ਦੇ ਘਰਾਂ ਸਰੀਰਾਂ 'ਚ, ਦਰਾਂ ਇੰਦਰੀਆਂ 'ਚ ਸੋ ਸੱਚਾ ਹੀ ਪ੍ਰਤੀਤ ਹੁੰਦਾ ਹੈ।
ਨਾਨਕ ਸੱਚਾ ਸੋਹਿਲਾ ਸੱਚੀ ਸੱਚ ਬਾਣੀ।
ਮਹਾਰਾਜ ਕਹਿੰਦੇ ਇਹ ਸੱਚੇ ਦਾ ਜਸ ਜਿਹੜੇ ਗਾਉਂਦੇ ਹੈ, ਸੱਚੀ ਹੈ ਨਿਸ਼ਚੈ ਕਰਕੇ ਬਾਣੀ ਗਾਉਣ ਯੋਗ, ਸੱਚਾ ਆਨੰਦ ਦੇਣ ਵਾਲੀ ਹੈ।
ਸਭ ਦੇ ਹੀ ਸੁਖ ਹੋਈ।
ਇਉਂ ਗੁਰਾਂ ਦੇ ਸ਼ਬਦ ਕਰਕੇ ਨਿਸ਼ਚੈ ਕਰ ਲਓ ਭਈ ਸੁਖ ਦੀ ਪ੍ਰਾਪਤੀ ਹੋਈ ਹੈ, ਹੋਵੇਗੀ।